ਡਾਪੋਲਿਸ ਨੇ ਜੰਗਲਾਤ ਵਿਭਾਗ ਦੇ ਦੋ ਫਰਜੀ ਐਸਆਈ ਰੈਂਕ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੋ ਕਿ ਲੋਕਾਂ ਨੂੰ ਨੌਕਰੀਆਂ ਦਾ ਝਾਂਸਾ ਦੇ ਕੇ ਆਪਣਾ ਸ਼ਿਕੋਰ ਬਣਾਉਂਦੇ ਸੀ ਤਾਂ ਉੱਥੇ ਗ੍ਰਿਫਤਾਰ ਕੀਤੇ ਗਏ ਦੋਵੇਂ ਵਿਅਕਤੀ ਰਾਜਸਥਾਨ ਅਤੇ ਹਰਿਆਣਾ ਦੇ ਵਸਨੀਕ ਦੱਸੇ ਜਾ ਰਹੇ ਨੇ ਤੇ ਸਬੰਧਿਤ ਪੁਲਿਸ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਉਕਤ ਦੋਵੇਂ ਵਿਅਕਤੀ ਬਠਿੰਡਾ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਨਜ਼ਰ ਆ ਰਹੇ ਸੀ ਜਿਸ ਤੋਂ ਬਾਅਦ ਜਦੋਂ ਸ਼ੱਕ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ ਤਾਂ ਅਸਲੀਅਤ ਸਾਹਮਣੇ ਆਈ ਹੈ ਪੁਲਿਸ ਨੇ ਪੁੱਛਗਿੱਛ ਦੇ ਲਈ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਰਿਮਾਂਡ ਹਾਸਿਲ ਕੀਤਾ ਤੇ ਇਹਨਾਂ ਦੋਨਾਂ ਮੁਲਜ਼ਮਾ ਨੇ ਕਿੰਨੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂ ਇਹ ਹੋਰ ਉਹਨਾਂ ਦਾ ਪੂਰਾ ਗੈਂਗ ਹੈ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਜਿਹੜਾ ਹੈ ਕਿ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਇਸ ਸੰਬੰਧੀ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਦਾ ਨਾਮ ਮੱਖਣ ਲਾਲ ਔਰ ਫਰਾਹਲ ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣਾ ਦਾ ਰਹਿਣ ਵਾਲਾ ਅਤੇ ਰਗਵੀਰ ਸਿੰਘ ਉਰਫ ਵਿੱਕੀ ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾ ਨਗਰ ਦਾ ਰਹਿਣ ਵਾਲਾ ਹੈ ਇਹ ਦੋ ਜਾਨੇ ਨਾ ਇੱਕ ਆਪਣੇ 스ਵਿਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀ ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਇਸ ਏਰੀਆ 'ਚ ਘੁੰਮ ਕੇ ਇਹ ਨਾ ਲੋਕਾਂ ਨੂੰ ਵਰਗਲਾਰੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਆ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮਕਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ ਇੱਕ ਪ੍ਰੋਪਰ ਜਿੰਦਾਂ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਹੈ ਸਾਰੇ ਬੈਚਸ ਵਗੈਰਾ ਨੇਮ ਪਲੇਟ ਵਗੈਰਾ ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ ਸਾਈਡ ਆਰਟੀਕਲ ਤੱਕ ਉਹ ਸਾਰੇ ਲੱਗੇ ਹੋਏ ਸੀਗੇ ਜੀ ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਹੁਣ ਅੱਗੇ ਇਹਨਾਂ ਤੋਂ ਪੁੱਛਗਿਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਹ ਕੀ ਨਾ ਕਾਰਵਾਈ ਕਰਾਂਗੇ ਇੱਥੇ ਅਸੀਂ ਨਹੀਂ ਇਹਨਾਂ ਦਾ ਜੀ ਹੁਣ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ ਇਸ ਸਬੰਧੀ ਹੁਣ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਜੀ ਪਹਿਲਾਂ ਵੀ ਅਗਰ ਇਹਨਾਂ ਨੇ ਵੀ ਇਦਾਂ ਦੀ ਕੋਈ ਅਗਰ ਕੀਤਾ ਹੈਗਾ ਜਾਂ ਇਹਦੇ ਵਿੱਚ ਕੋਈ ਇਹਨਾਂ ਦਾ ਗਰੋਅ ਆ ਜਾਂ ਵੀ ਹੋਰ ਕੋਈ ਕੋਈ ਕਿਸੇ ਦੀ ਸ਼ਮੂਲੀਅਤ ਹੋਵੇ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ ਫਿਰ ਅਕੋਰਡਿੰਗਲੀ ਕਾਰਵਾਈ ਕਰਾਂਗੇ ਸ੍ਰੀ ਨਹਿਰ ਦੇ ਨੇੜੇ ਜਿਹੜੇ ਪਰਦੇਸੀ ਵੀ ਟਿਕਲਾਸ ਦੇ ਕੋਈ ਨੇੜੇ ਸੀਗੇ ਜਾਂ ਥਾੜੇ ਦੇ ਨਹੀਂ ਇਹ ਐਕਚੁਅਲੀ ਨਾ ਜੀ ਜਦੋਂ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਖੇਤਾ ਸਿੰਘ ਬਸਤੀ ਹੈ ਜੀ ਇੱਕ ਉਹ ਸਾਈਡ ਸੀ ਤੇ ਮਤਲਬ ਉਹ ਸਾਈਡ ਇਹ ਆਪਣਾ ਸੀਗੇ ਤੇ ਉੱਥੇ ਹੀ ਇਹ ਲੋਕਾਂ ਨੂੰ ਟਾਰਗੇਟ ਕਰ ਰਹੇ ਸੀਗੇ ਵੀ ਤੁਹਾਨੂੰ ਅਸੀਂ ਭਰਤੀ ਵગેਰਾ ਕਰਵਾ ਦਿੰਦੇ ਹੈਗੇ ਆ ਤੇ ਉੱਥੋਂ ਹੀ ਫਿਰ ਆਲਡ ਅਪ ਕਰਕੇ ਜੀ ਅਦਗਾਰ ਹੋਈ ਕੀਤੀ ਗਈ ਹੈ। ਸ਼ਿਕਾਇਤ ਹੈ ਕਿਸੇ ਵੱਲੋਂ ਨਹੀਂ। ਨਹੀਂ ਫਿਲਹਾਲ ਹਜੇ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੱਕ ਕੋਈ ਹਜੇ ਪਬਲਿਕ ਵੱਲੋਂ ਕੁਝ ਨਹੀਂ ਆਇਆਗਾ ਬਟ ਅਨ ਇਨਵੈਸਟੀਗੇਸ਼ਨ ਚੱਲੂਗੀ ਫਿਰ ਦੇਖਦੇ ਹਾਂ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਫਿਰ ਕਾਰਵਾਈ ਕਰਾਂਗੇ। ਅਚਲ ਹੈ ਕਿਨੇ ਟਾਈਮ ਤੋਂ ਕਿੰਨੇ ਲੋਕ ਜੀ ਤੁਹਾਡੇ ਏਰੀਆ ਇਹਨੇ ਲੱਗ ਪਾਉਂਦੇ ਨੇ ਕੋਈ ਤਾਂ ਕਮੈਂਡ ਲੀਡਰ ਹੋਣ ਲੋਕਾਂ ਦੇ ਨੌਕਰੀ ਵਾਲੇ। ਨੀ ਹਜੇ ਤੱਕ ਵੀ ਦੇਖੋ ਫਿਲਹਾਲ ਕੋਈ ਰਿਕਵਰੀ ਇਦਾਂ ਦੀ ਹੈ ਨਹੀਂ ਕਿ ਫੋਰਮ ਜੇ ਜ਼ਰੂਰ ਹੈਗੇ ਸੀ ਇਹਨਾਂ ਕੋਲੇ ਉਹ ਫੋਰਮ ਸੀਗੇ ਵੀ ਇਹ ਜੀ ਇਹਨਾਂ ਨੇ ਪ੍ਰਭਾਉਣੇ ਸੀਗੇ ਲੋਕਾਂ ਤੋਂ ਵੀ ਉਹਦੇ ਤੇ ਇਹੀ ਸੀਗਾ ਵੀ ਵਨ ਭਾਗ ਦੀਆਂ ਕੋਈ ਭਰਤੀਆਂ ਵਗੈਰਾ ਨਿਕਲੀਆਂ ਹੈਗੀਆਂ ਉਹ ਸੰਬੰਧੀ ਉਹ ਫੋਰਮ ਜ਼ਰੂਰ ਹੈਗੇ ਆ ਕਬਜ਼ੇ 'ਚ ਇਹਨਾਂ ਤੋਂ ਆਪਾਂ ਲਏ ਨਹੀਂ ਬਾਕੀ ਅੱਗੇ ਕਿਸ ਤੋਂ ਪ੍ਰਭਾਏ ਨੇ ਕਿੰਨੇ ਪ੍ਰਭਾਏ ਨੇ ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਕਲੀਅਰ ਹੋਊਗਾ ਸਰ ਇਹ ਦੋਨੋਂ ਸਿੰਗਲ ਸਟਾਰ ਸੀਗੇ ਜੀ ਦੋਨਾਂ ਦੇ ਵੱਡਿਆਂ ਤੇ ਕਿੱਥੋਂ ਦੇ ਰਹੇ ਆ ਇੱਕ ਜਿਹੜਾ ਹੈਗਾ ਜੀ ਮੱਖਣ ਲਾਲ ਉਰਫ ਫਰਾਹੂਲ ਹੈ ਇਹ ਭਾਰੂ ਖੇੜਾ ਪਿੰਡ ਹੈ ਜੀ ਜ਼ਿਲ੍ਹਾ ਸਰਸਾ ਹਰਿਆਣਾ ਦਾ ਜੀ ਤੇ ਜਿਹੜਾ ਰਗਵੀਰ ਸਿੰਘ ਉਰਫ ਵਿੱਕੀ ਹੈ ਕੇਸਰੀ ਸਿੰਘਪੁਰਾ ਜ਼ਿਲ੍ਹਾ